ਅੰਮ੍ਰਿਤਸਰ ਵਿਦੇਸ਼ ਤੋਂ ਪੰਜਾਬੀਆਂ ਲਈ ਇੱਕ ਹੋਰ ਦੁਖਦਾਈ ਖਬਰ ਸਾਹਮਣੇ ਆਈ ਹੈ। ਬੀਤੇ ਦਿਨੀ ਇਕੱਤੀ ਸਾਲਾ ਨੌਜਵਾਨ ਨਿਰਮਲ ਸਿੰਘ ਦੀ ਅਚਾਨਕ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਮਿਲੀ ਜਾਣਕਾਰੀ ਅਨੁਸਾਰ ਪਿੰਡ ਛਾਪਿਆਂ ਵਾਲੀ ਵਿਖੇ ਬਾਬਾ ਬਕਾਲਾ ਸਾਹਿਬ, ਥਾਣਾ ਬਿਆਸ, ਜ਼ਿਲ੍ਹਾ ਅੰਮ੍ਰਿਤਸਰ ਨਾਲ ਸੰਬੰਧਿਤ ਨਿਰਮਲ ਸਿੰਘ ਦੋ ਸਾਲ ਪਹਿਲਾਂ ਹੀ ਇਟਲੀ ਪਹੁੰਚਿਆ ਸੀ ਤੇ ਪਿਛਲੇ ਹਫ਼ਤੇ ਉਸ ਦਾ ਐਕਸੀਡੈਂਟ ਹੋਣ ਨਾਲ ਉਸ ਦੀ ਮੌਤ ਹੋ ਗਈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਰਿਸ਼ਤੇਦਾਰ ਇਟਲੀ ਵਿੱਚ ਰਹਿੰਦਾ ਹੈ, ਉਸਨੇ ਫੋਨ ਕਰਕੇ ਸਾਰੀ ਜਾਣਕਾਰੀ ਦਿੱਤੀ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਨਿਰਮਲ ਸਿੰਘ ਦੇ ਪਿਤਾ ਦਾ ਸਾਇਆ ਪਹਿਲਾਂ ਹੀ ਸਿਰ ਤੋਂ ਉੱਠ ਚੁੱਕਿਆ ਹੈ ਅਤੇ ਸਾਡੇ ਘਰ ਦੀ ਆਰਥਿਕ ਹਾਲਤ ਮਾੜੀ ਸੀ, ਜਿਸ ਕਾਰਨ ਨਿਰਮਲ ਸਿੰਘ ਰੋਜੀ ਰੋਟੀ ਲਈ ਇਟਲੀ ਗਿਆ ਸੀ। ਇਸ ਮੌਕੇ ਤੇ ਨਿਰਮਲ ਸਿੰਘ ਦੇ ਪਰਿਵਾਰ ਨੇ ਰੋਂਦੇ ਕੁਰਲਾਉਂਦੇ ਹੋਏ ਦੱਸਿਆ ਕਿ ਸਾਡੇ ਕੋਲ ਇੰਨੇ ਪੈਸੇ ਨਹੀਂ ਹਨ ਕਿ ਅਸੀਂ ਮ੍ਰਿਤਕ ਦੇਹ ਲਿਆ ਸਕੀਏ। ਉਹਨਾਂ ਨੇ ਭਾਰਤ ਅਤੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਕਿ ਮੇਰੇ ਪਤੀ ਦੀ ਮ੍ਰਿਤਕ ਦੇਹ ਸਾਨੂੰ ਅ, ਲਿਆ ਕੇ ਸੌਂਪੀ ਜਾਵੇ। ਮ੍ਰਿਤਕ ਦੇ ਪਿੱਛੇ ਪਰਿਵਾਰਕ ਵਿੱਚ ਬਜ਼ੁਰਗ ਮਾਤਾ, ਪਤਨੀ ਤੇ ਪੰਜ ਸਾਲਾਂ ਪੁੱਤਰ ਅਰਮਾਨਵੀਰ ਸਿੰਘ ਹੀ ਰਹਿ ਗਏ ਹਨ। ਘਰ ਦਾ ਗੁਜ਼ਾਰਾ ਚਲਾਉਣ ਲਈ ਕੋਈ ਕਮਾਈ ਦਾ ਸਾਧਨ ਨਹੀਂ ਹੈ, ਇਸ ਲਈ ਸਰਕਾਰ ਨੂੰ ਪੀੜਤ ਪਰਿਵਾਰ ਦੀ ਬਾਂਹ ਫੜਨੀ ਚਾਹੀਦੀ ਹੈ ਤਾਂ ਜੋ ਘਰ ਦਾ ਗੁਜ਼ਾਰਾ ਚੱਲ ਸਕੇ।
ਕੀ ਨਾਂ ਜੀ ਤੁਹਾਡਾ?
ਇਹ ਨ- ਜਰਨੈਲ ਸਿੰਘ।
ਕੀ ਲੱਗਦੇ ਸੀ ਤੁਹਾਡੇ?
ਇਹ ਮੇਰਾ ਵੱਡਾ ਬ੍ਰਦਰ ਸੀ।
ਕਿੰਨੀ ਕੁ ਉਮਰ ਸੀਗੀ ਉਹਨਾਂ ਦੀ?
ਇਕੱਤੀ ਸਾਲ ਦਾ ਸੀ।
ਕਿਹੜੀ ਕੰਟਰੀ ਵਿੱਚ ਗਏ?
ਇਹ ਇਟਲੀ ਦੇ ਵਿੱਚ ਸ਼ਹਿਰ ਬਰੇਸ਼ੀਆ 'ਚ ਰਹਿੰਦਾ ਸੀ।
ਅਹ ਕਿਹੜੇ ਕੰਮ ਕਰਦੇ ਸੀ?
ਬਿਲਡਿੰਗ ਦਾ ਕੰਮ ਕਰਦਾ ਸੀ।
ਵੈਲਡਿੰਗ ਦੇ ਕੰਮ?
ਹਾਂਜੀ।
ਕਿਵੇਂ, ਕਾਰਨ ਕੀ ਬਣਿਆ ਸਾਰਾ ਡੈਥ ਦਾ?
ਇਹ ਐਕਸੀਡੈਂਟ ਹੋਇਆ ਭਾਈ ਉਹਦਾ।
ਤੁਹਾਨੂੰ ਕਿਵੇਂ ਪਤਾ ਲੱਗਾ?
ਉਹਦੇ ਫਰੈਂਡ ਨੇ ਕਾਲ ਕੀਤਾ, ਮੇਰੀ ਅ, ਭਾਬੀ ਦਾ ਬ੍ਰਦਰ ਆ ਉੱਥੇ, ਉਹਨਾਂ ਨੂੰ ਕਾਲ ਕਰਕੇ ਦੱਸਿਆ ਵੀ ਇੱਦਾਂ ਨਿਰਮਲ ਦਾ ਐਕਸੀਡੈਂਟ ਹੋ ਗਿਆ। ਉਹ ਫੇਰ ਪਤਾ ਲੱਗਾ ਸਾਨੂੰ ਸਾਰਾ, ਉਹਨੇ ਸਾਨੂੰ ਕਾਲ ਕੀਤੀ ਸੀ।
ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਦੱਸ?
ਇਹ ਇੱਕ ਵੀਕ ਹੋ ਚੱਲਿਆ ਹੈ, ਪਿਛਲੇ ਸੰਡੇ ਹੋਇਆ ਸੀ ਐਕਸੀਡੈਂਟ।
ਹੁਣ ਤੱਕ ਡੈੱਡ ਬੋਡੀ ਜਿਹੜੀ ਹੈ ਤੁਹਾਡੇ ਕੋਲ ਆਈ ਕਿ ਨਹੀਂ?
ਨਹੀਂ ਸਰ, ਹਾਲੇ ਨਹੀਂ ਕੋਈ।
ਕੀ ਕਾਰਨ ਡੈੱਡ ਬੋਡੀ ਨਾ ਆਉਣ ਦਾ ਕਾਰਨ ਕੀ?
ਇਹੀ ਅਸੀਂ ਤਾਂ ਬਸ ਇਹੋ ਰਿਕੁਐਸਟ ਕਰਦੇ ਹਾਂ ਐਨ ਆਰ I ਵੀਰਾਂ ਅਗਾੜੀ ਅਤੇ ਭਾਰਤ ਸਰਕਾਰ ਅੱਗੇ ਵੀ ਸਾਡੇ ਬ੍ਰਦਰ ਦੀ ਜਿਹੜੀ ਬਾਡੀ ਆ ਉਹ ਜਲਦ ਤੋਂ ਜਲਦ ਇੰਡੀਆ ਭੇਜੀ ਜਾਵੇ, ਤਾਂ ਕਿ ਜੋ ਵੀ ਉਹਦਾ ਪਰਿਵਾਰ ਆ ਸਾਰਾ ਉਹਨੂੰ ਵੇਖ ਕੇ ਆਪਣਾ ਆਪਣੇ ਹੱਥੀਂ ਸਾਰੇ ਕਰਮ ਕਰ ਲੈਣ।
ਤੁਹਾਡੇ ਬ੍ਰਦਰ ਦੀ ਮੈਰਿਜ ਹੋਈ ਸੀ?
ਹਾਂਜੀ, ਉਹਨਾਂ ਦਾ ਇੱਕ ਬੇਟਾ ਆ ਪੰਜ ਸਾਲ ਦਾ, ਪਿੱਛੇ ਉਹਦੀ ਇੱਕ ਵਾਈਫ ਆ।
ਸੁਣਨ ਦੇ ਵਿੱਚ ਆ ਰਿਹਾ ਉਹਨਾਂ ਦੇ ਪਿਤਾ ਜੀ ਦਾ ਵੀ ਦੇਹਾਂਤ ਜਿਹੜਾ ਥੋੜਾ ਟਾਈਮ ਪਹਿਲੇ ਹੋਇਆ ਸੀਗਾ।
ਹਾਂਜੀ, ਸਾਡੇ ਪਿਤਾ ਜੀ ਦਾ ਦੇਹਾਂਤ ਨੂੰ ਨੌ ਸਾਲ ਹੋ ਜਾਣੇ ਆ ਅਤੇ ਬਸ ਸਾਰਾ ਘਰ ਇਹਦੇ ਸਿਰ 'ਤੇ ਹੀ, ਜੋ ਵੀ ਕਮਾਉਂਦਾ ਸੀ ਇਹੋ ਹੀ ਕਮਾਉਂਦਾ ਸੀ। ਜੋ ਰੋਜੀ ਰੋਟੀ ਖਾਂਦੇ ਸੀ ਅਸੀਂ ਇਹਦੇ ਸਿਰ 'ਤੇ ਸਾਰੀ।
ਕਿੰਨੇ ਟਾਈਮ ਤੋਂ ਗਏ ਸੀਗੇ ਬਾਹਰ?
ਇਹ ਤਿੰਨ ਸਾਲ ਹੋ ਜਾਣੇ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ ਇਸ ਟਾਈਮ?
ਮੰਗ ਬਸ ਇਹੀ ਐਨ ਆਰ I ਵੀਰਾਂ ਅਗਾੜੀ ਅਤੇ ਪੰਜਾਬ ਪੰਜਾਬ ਸਰਕਾਰ ਅੱਗੇ ਵੀ ਉਹਦੀ ਡੈੱਡ ਬੋਡੀ ਜਲਦੀ ਤੋਂ ਜਲਦ ਸਾਡੇ ਭਾਰਤ ਭੇਜੀ ਜਾਵੇ ਅਤੇ ਜਿਹੜੀ ਸਾਡੀ ਮਦਦ ਕੀਤੀ ਜਾਵੇ।
ਕੀ ਨਾਮ ਜੀ?
ਨਾ ਇਹਦੇ ਕਾਕੇ ਦਾ?
ਹਾਂਜੀ।
ਨਿਰਮਲ ਸਿੰਘ ਹੈ।
ਕੀ ਗੱਲ ਹੋਈ ਸਾਰੀ?
ਤੇ ਪੁੱਤ ਆਪਣੀ ਵੱਲੋਂ ਵਿਦੇਸ਼ ਵਿੱਚ ਭੇਜਿਆ ਸੀ ਕਮਾਈ ਕਰਨ ਵਾਸਤੇ। ਸਾਨੂੰ ਨਹੀਂ ਪਤਾ ਉੱਥੇ ਇਹਦੇ ਨਾਲ ਕੀ ਵਾਪਰਿਆ, ਕੀ ਨਹੀਂ ਵਾਪਰਿਆ। ਹਾਂ ਤੇ ਫੋਨ ਹੀ ਆਇਆ ਵਾ ਵੀ ਇਹਦਾ ਐਕਸੀਡੈਂਟ ਹੋ ਗਿਆ ਵਾ ਉੱਧਰ। ਅਸੀਂ ਤੇ ਹੁਣ ਇਹੋ ਵਾਰ ਅਪੀਲ ਕਰਦੇ ਹਾਂ ਕਿ ਸਾਡੀ ਹੈਲਪ ਕਰੋ, ਸਾਡੀ ਵੀ ਬੱਚੇ ਦੀ ਬੋਡੀ ਜਿਹੜੀ ਇੰਡੀਆ ਭੇਜੀ ਜਾਵੇ। ਮੈਂ ਇੱਕ ਵਾਰ ਆਪਣੇ
ਕਿੰਨਾ ਟਾਈਮ ਹੋ ਗਿਆ ਐਕਸੀਡੈਂਟ ਨੂੰ?
ਐਕਸੀਡੈਂਟ ਸਤਾਰਾਂ ਤਰੀਕ ਦਾ ਹੋਇਆ ਵਾ।
ਅਜੇ ਤੱਕ ਡੈੱਡ ਬੋਡੀ ਜਿਹੜੀ ਤੁਹਾਡੇ ਇੱਥੇ ਇੰਡੀਆ ਵਿੱਚ ਆਈ ਨਹੀਂ ਅਜੇ?
ਨਹੀਂ ਧੀਆਂ ਨਹੀਂ ਆਈ। ਅਸੀਂ ਇਹੋ ਅਪੀਲ ਕਰਦੇ ਹਾਂ, ਸਾਡੀ ਹੈਲਪ ਕਰੋ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਬੱਚੇ।
ਕੀ ਕੀ ਕਾਰਨ ਹੈ ਇੰਡੀਆ ਕਿਉਂ ਨਹੀਂ ਆਈ? ਇਸ ਚੀਜ਼ ਦੀ ਆਪਣਾ ਪੜਤਾਲ ਕੀਤੀ ਤੁਸੀਂ ਵੀ ਇੰਡੀਆ ਦੇ ਵਿੱਚ ਡੈੱਡ ਬੋਡੀ ਕਿਉਂ ਨਹੀਂ ਆਈ?
ਹਾਂਜੀ, ਅਸੀਂ ਉੱਥੇ ਗੁਰਦੁਆਰੇ ਸੰਸਥਾ ਵਾਲਿਆਂ ਨਾਲ ਕੀਤੀ ਗੱਲ, ਉਹ ਕਹਿੰਦੇ ਅਸੀਂ ਤੁਹਾਡੀ ਹੈਲਪ ਕਰਾਂਗੇ, ਇੰਡੀਆ ਭੇਜਾਂਗੇ, ਪਰ ਹਾਲੇ ਤੱਕ ਸਾਨੂੰ
ਟਾਈਮ ਲੱਗੂਗਾ।
ਟਾਈਮ ਲੱਗੂਗਾ ਥੋੜ੍ਹਾ।
ਕਿੰਨੇ ਬੱਚੇ ਆ ਤੁਹਾਡੇ?
ਦੋ ਬੱਚੇ, ਇੱਕ ਦੋ ਕਾਕੇ, ਇੱਕ ਗੁੱਡੀ।